ਇੱਕ ਤਾਂ ਇਹ ਬੋਲਦਾ ਬੋਲਦਾ ਫਿਰ ਚੁੱਪ ਕਰ ਗਿਆ, ਪਤਾ ਨਹੀਂ ਇਹਨੂੰ ਕੀ ਗੋਲੀ ਵੱਜ ਗਈ।
ਵਿਆਹ ਸਿਰਫ ਮੁੰਡੇ ਕੁੜੀ ਦਾ ਮੇਲ ਹੀ ਨਹੀਂ, ਸਗੋਂ ਦੋ ਪਰਿਵਾਰਾਂ ਦਾ ਸੁਮੇਲ ਵੀ ਹੁੰਦਾ ਹੈ, ਜਿਹੜਾ ਅੱਗੇ ਜਾ ਕੇ ਰਿਸ਼ਤਿਆਂ ਦੀ ਸਾਂਝ ਸਿਰਜਦਾ ਹੈ।
ਜਿਹਨੇ ਆਪਣੀ ਧੀ ਦੇਤੀ, ਸਾਰਾ ਕੁਝ ਹੀ ਦੇ ਦਿੱਤਾ। ਮੁੰਡਾ ਕੁੜੀ ਖੁਸ਼ ਰਹਿਣ, ਵਿਹੜੇ 'ਚ ਰੌਣਕ ਲੱਗੀ ਰਹੇ, ਹੋਰ ਸਾਨੂੰ ਕੀ ਚਾਹੀਦਾ ਜੀ?
ਪੈਂਦੀਆਂ ਨੈਣਾਂ ਵਿੱਚ ਝਲਕੋਰਾਂ ਦਰਿਆਵਾਂ ਦੇ ਆਬ ਦੀਆਂ।
ਅੱਜ ਤੋਂ ਸੁੱਖ ਨਾਲ ਮੇਰੀ ਗੁੱਡੋ ਪ੍ਰਾਹੁਣੀ ਹੋ ਗਈ।
ਆਪਾਂ ਚੰਦ ਤੋਂ ਚੀਰ ਚੁਰਾਈਏ, ਸੋਹਣਾ ਸੱਜਣ ਲੱਭ ਲਿਆਈਏ।
ਪੁੱਤ, ਹੁਣ ਤੂੰ ਮਾਈਏ ਪਾਤਾ, ਆਪਾਂ ਹੁਣ ਘਰੇ ਹੀ ਰਹਿਣਾ।
ਠੀਕ ਹੈ ਬੇਬੇ।
ਵੇੜ ਰੰਗਲਾ ਕਾਜ ਰਚਾਈਏ, ਸ਼ੁਕਰ ਮਨਾਈਏ ਮੇਰਾ।
ਤਾਈ, ਪੇਟੀ 'ਚ ਪੈਸੇ ਤੇ ਕਣਕ ਦੇ ਦਾਣੇ ਕਿਉਂ ਪਾਉਣੇ ਆ?
ਉਹ ਇਸ ਲਈ, ਸਾਡੀ ਲਾਡੋ ਕੋਲੋਂ ਨਾ ਤਾਂ ਕਦੇ ਪੈਸੇ ਮੁੱਕਣਗੇ, ਨਾ ਉਹਦੇ ਸਹੁਰੇ ਘਰੇ ਕਦੇ ਦਾਣੇ, ਬਰਕਤਾਂ ਹੀ ਬਰਕਤਾਂ ਰਹਿਣਗੀਆਂ।
ਮੈਂ ਤਾਂ ਬਹੁਤ ਬੋਲੀਆਂ ਯਾਦ ਕੀਤੀਆਂ ਨੇ ਆਪਣੇ ਭਾਈ ਦੇ ਵਿਆਹ ਤੇ ਗਿੱਧੇ 'ਚ ਪਾਉਣ ਲਈ।
ਜੇ ਤੇਰੇ ਘਰਦਿਆਂ ਨੇ ਮੇਰੀ ਆਓ ਭਗਤ ਨਾ ਕੀਤੀ ਨਾ, ਮੈਂ ਜਿਹੜੇ ਪੈਰੀਂ ਆਇਆ ਉਨੀ ਪੈਰੀਂ ਵਾਪਸ ਹੋ ਜਾਣਾ। ਇਹ ਚਾਹ 'ਚ ਮਿੱਠਾ ਤਾਂ ਹੈ ਨਹੀਂ।
ਵੇ ਮਿੱਠਾ ਤਾਂ ਚੰਗਾ ਭਲਾ ਪੁੱਤ।
ਜੀਜਾ ਪੰਜ ਸੱਤ ਤਾਂ ਲੱਡੂ ਖਾ ਗਿਆ ਚਾਹ ਨਾਲ, ਚਾਹ ਤੈਨੂੰ ਫਿੱਕੀ ਹੋਈ ਲੱਗਣੀ ਐ।
ਮੈਂ ਤਾਂ ਕਮਲਾ, ਫਿਰ ਮੈਂ ਨਹੀਂ ਪੈਂਦਾ ਤੁਹਾਡੀ ਚਾਹ।
ਦੇਖੋ ਰੀਤਾਂ ਨਾਲ ਪ੍ਰੀਤਾਂ ਸੋਹਣੇ ਦੇਸ ਪੰਜਾਬ ਦੀਆਂ, ਦੇਖੋ ਰੀਤਾਂ ਨਾਲ ਪ੍ਰੀਤਾਂ ਮੇਰੇ ਦੇਸ
ਰੀਤਾਂ ਨਾਲ ਹੀ ਪ੍ਰੀਤਾਂ ਹੁੰਦੀਆਂ ਨੇ। ਆ ਦੀਵੇ ਟਕਾ ਲਓ ਸਮਾਰ ਕੇ, ਲੈ ਛੋਟੀਏ ਫੁਲਕਾਰੀ ਪਾਓ ਧਮਾਲਾਂ, ਪਿੰਡ 'ਚ ਪਤਾ ਲੱਗੇ ਨਾਨਕੀਆਂ ਆਈਆਂ।
ਮਿੰਦੋ ਲਾਈਏ ਰੌਣਕ।
ਇਹ ਦਿਨ ਤਾਂ ਨਾ ਭਾਗਾਂ ਵਾਲਾ ਹੈ, ਵਾਹਿਗੁਰੂ ਸਭ ਤੇ ਲਿਆਵੇ।
ਦਾਦੀ ਨੇ ਤਾਂ ਕਰਤੀ ਸਿਰ ਮੇਲਣ ਦੀ ਰੀਤ, ਪਾਤੀ ਪ੍ਰੀਤ।
ਧੀਆਂ ਤੋਰਨੀਆਂ ਸੌਖੀਆਂ ਨਹੀਂ।
ਬੀਬੀ, ਜਦ ਕੁੜੀ ਦਾ ਵਿਆਹ ਹੁੰਦਾ ਫਿਰ ਇੰਨਾ ਦਾਜ ਕਿਉਂ ਦਿੰਦੇ ਆ? ਮੁੰਡੇ ਵਾਲਿਆਂ ਕੋਲ ਕੁਝ ਵੀ ਨਹੀਂ ਹੁੰਦਾ।
ਇਹ ਦਾਜ ਥੋੜੀ ਆ, ਇਹ ਤਾਂ ਦਾਤ ਆ। ਇਹ ਦੇ ਕੇ ਮਾਂ-ਬਾਪ ਆਪਣੀਆਂ ਰੀਝਾਂ ਪੂਰੀਆਂ ਕਰਦੇ ਨੇ।
ਪਾਣੀ ਵਾਰ ਬੰਨੇ।